ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Royal Farmer T V ਤੇ। ਤੇ ਵੀਡੀਓ ਲੈ ਕੇ ਆਏ ਆ ਜੀ ਰੇਸ ਮੋਡੀਫਿਕੇਸ਼ਨ ਦੀ। ਮੱਡ ਗਾਰਡ ਵਾਲੀ ਰੇਸ ਆਪਾਂ ਸਾਈਡ ਤੇ ਫਿੱਟ ਕਰਾਂਗੇ। ਇਹ ਵਾਲੀ ਜੋ ਰੇਸ ਹੈ ਤੁਹਾਨੂੰ ਦਿਖਾ ਦਈਏ, ਇਹ ਰੇਸ ਆਪਾਂ ਇਸ ਜਗ੍ਹਾ ਦੇ ਉੱਤੇ ਫਿੱਟ ਕਰਾਂਗੇ ਇਸ ਤਰ੍ਹਾਂ। ਤੇ ਸਪੈਸ਼ਲ ਇਹ ਜੇ ਸੀ ਬੀ ਦੀ ਵਾਇਰ ਹੈ। ਆਹਾ ਜੋ ਨਟ ਦਿੱਤਾ ਹੋਇਆ ਹੈਗਾ, ਤੁਹਾਨੂੰ ਦਿਖਾਵਾਂਗੇ ਅੱਗੇ ਫਿਟਿੰਗ ਕਰਕੇ, ਇਹਦੇ ਵਿੱਚ ਫਿੱਟ ਹੋ ਜਾਊਗਾ ਇਸ ਤਰ੍ਹਾਂ। ਤੇ ਅੰਦਰ ਇਹਦੇ ਐਲਕੀ ਵਾਲਾ ਨਟ ਹੁੰਦੇ ਹੈਗੇ, ਉਸ ਨਾਲ ਲੌਕ ਲੱਗ ਜਾਊਗਾ। ਤੇ ਫਿਰ ਪ੍ਰੋਪਰ ਫਿਟਿੰਗ ਕਰਾਂਗੇ ਆਪਾਂ। ਤੁਹਾਨੂੰ ਦੱਸ ਦਿੰਦੇ ਹਾਂ, ਇੱਥੋਂ ਦੀ ਤਾਰ ਲਿਜਾ ਕੇ ਨੀਚੋਂ ਦੀ ਸਾਰੀ ਅੰਡਰਗਰਾਊਂਡ ਕਰਕੇ ਤਾਰ, ਤੇ ਇੱਧਰ ਪੰਪ ਤੇ ਇਸ ਜਗ੍ਹਾ ਉੱਤੇ ਆਪਾਂ ਇਹ ਤਾਰ ਫਿਕਸ ਕਰਾਂਗੇ, ਕੋਈ ਪੱਤੀ ਵਗੈਰਾ ਜਾਂ ਵਾਸ਼ਲ ਵਗੈਰਾ ਪਾ ਕੇ। ਜੁਗਾੜ ਟਾਈਪ ਆਪਾਂ ਬਿਲਕੁਲ ਨਹੀਂ ਕਰਦੇ, ਜਮਾਂ ਜੈਨੂਅਨ ਕੰਮ ਕਰਾਂਗੇ, ਤੁਸੀਂ ਆਪ ਦੇਖ ਲਓ।
ਨੀਚੇ ਆ ਹਨਾ, ਕਈ ਮੇਰੇ ਭਰਾ ਕਹਿਣਗੇ ਨੀਚੇ ਚਲਿਆ ਗਿਆ। ਬਈ ਕੁਛ ਨਹੀਂ ਕਰਨਾ, ਤਿੰਨ ਨਟ ਖੋਲ੍ਹਣੇ ਹੈਗੇ। ਆਹ ਜਿਹੜੀਆਂ ਇਹਦੀਆਂ ਚੀਜ਼ਾਂ ਦੀ ਐਡਜਸਟਮੈਂਟ ਆ, ਇਹਦੇ ਨਾਲ ਤੁਸੀਂ ਇਹਨੂੰ ਜਿੱਥੇ ਸੈੱਟ ਕਰਨਾ ਉੱਥੇ ਤੁਸੀਂ ਇਹਨੂੰ ਸੈੱਟ ਕਰ ਸਕਦੇ ਹੋਗੇ। ਆਹ ਰੇ ਨਾਲ ਰੇਸ ਵੀ ਆਪਾਂ ਉਸੇ ਤਰ੍ਹਾਂ ਰੱਖੀ ਹੈਗੀ ਤੇ ਹੱਥ ਵਾਲੀ ਰੇਸ ਵੀ ਉਸੇ ਤਰ੍ਹਾਂ ਹੀ ਆ, ਇਸ ਦਾ ਵੀ ਕੋਈ ਫਰਕ ਨਹੀਂਗਾ। ਤੇ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਨੇ ਆ। ਹਾਂਜੀ, ਤੇ ਰੇਸ ਆਪਾਂ ਕਰ ਦਿੱਤੀ ਆ ਫਿੱਟ। ਪੂਰਾ ਜੈਨੂਅਨ ਕੰਮ ਕੀਤਾ, ਜਿਵੇਂ ਆਪਾਂ ਕੋਈ ਚੀਜ਼ ਦੇਖਦੇ ਆਂ ਵੀ ਪ੍ਰੋਪਰ ਕੰਪਨੀ ਦੀ ਚੀਜ਼ ਆਉਂਦੀ ਆ, ਉਸੇ ਤਰ੍ਹਾਂ ਆਪਾਂ ਕੰਮ ਕੀਤਾਗਾ, ਘਰੇ ਖੁਦ ਲਗਾਈ ਆ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀ ਹੋਵੇ ਤਾਂ ਆਪਾਂ ਨੂੰ ਡੀਐਮ ਕਰ ਲਿਓ। ਇਸ ਤਰ੍ਹਾਂ ਇਹਦੀ ਤਾਰ ਲਿਆ ਕੇ ਇੱਥੋਂ ਨੀਚੋਂ ਮੈਟ ਦੇ ਥੱਲੋਂ ਦੀ ਕਰਕੇ ਤੇ ਇੱਥੇ ਇੱਕ ਸੁਰਾਖ ਦਿੱਤਾ ਹੁੰਦਾਗਾ ਇਸ ਜਗ੍ਹਾ ਤੇ। ਉਸ ਤੋਂ ਬਾਅਦ ਕੇਰਾਂ ਅੱਜ ਅਸੀਂ ਚਲਾਉਣ ਵਾਸਤੇ ਇੱਥੇ ਥੋੜ੍ਹਾ ਜਿਹਾ ਟੈਂਪਰੇਰੀ ਕੰਮ ਕਰਤਾ। ਵੈਸੇ ਇਸ ਦੀ ਪ੍ਰੋਪਰ ਸਲੀਵ ਸਾਡੇ ਕੋਲ ਪਈ ਆ, ਅਸੀਂ ਉਹ ਇੱਥੇ ਲਗਾ ਕੇ ਉੱਪਰ ਇੱਥੇ ਪੱਤੀ ਲਾ ਕੇ ਤੇ ਉਸ ਨੂੰ ਪੇਂਟ ਕਰਕੇ ਤੇ ਪੂਰਾ ਪ੍ਰੋਪਰ ਐ ਬਣਾਵਾਂਗੇ।